ਦਾਰੂ ਖਾਇਆ ਕਰੇ, ਬਹੁਤਾ ਨਾ ਜੀ ਲਲਚਾਇਆ ਕਰ, ਨਾ ਚੀਜ਼ ਬਜ਼ਾਰੂ ਖਾਇਆ ਕਰ, ਬਹੁਤਾ ਨਾ ਜੀ ਲਲਚਾਇਆ ਕਰ ਗੁੱਸੇ।
ਕੀ ਹਾਲ ਚਾਲ ਹੈ Jamalpur ਵਾਲਿਓ?
ਸਵਾਗਤ ਹੈ ਦੋਸਤੋ ਅੱਜ ਦੇ ਨਵੇਂ vlog ਦੇ ਵਿੱਚ। ਅੱਜ ਦੋਸਤੋ ਮੈਂ ਚੱਲਿਆ ਹਾਂ ਪਿੰਡ Jamalpur ਦਾ ਮੇਲਾ, ਜਿੱਥੇ ਕਿ ਅੱਜ ਗਾਇਕ ਬਾਗੀ ਅਤੇ ਸੋਨੂ ਸੀਤੋਵਾਲ ਨੇ ਆਉਣਾ ਹੈ। ਸੋ ਚੱਲਦੇ ਹਾਂ ਔਰ ਵਿਖਾਉਂਦੇ ਹਾਂ ਤੁਹਾਨੂੰ ਇਹ ਮੇਲਾ। ਸਭ ਤੋਂ ਪਹਿਲਾਂ ਆਪਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਇੱਧਰ ਮੋਟਰਸਾਈਕਲ ਲਾ ਕੇ ਤੇ ਫਿਰ ਆਪਾਂ ਜਾਵਾਂਗੇ ਅੰਦਰ। ਸੋ ਸਭ ਤੋਂ ਪਹਿਲਾਂ ਆਪਾਂ ਗੁਰੂ ਸਾਹਿਬ ਜੀ ਦੇ ਕਰਾਂਗੇ ਦਰਸ਼ਨ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ। ਸੋ ਦਰਸ਼ਨ ਕਰਕੇ ਆਪਾਂ ਚੱਲਾਂਗੇ ਬਾਹਰ ਵੱਲ ਨੂੰ, ਫਿਰ ਤੁਹਾਨੂੰ ਵਿਖਾਉਂਦੇ। ਤੁਸੀਂ ਵੀ ਕਰੋ ਦਰਸ਼ਨ। ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ ਤਾਂ ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਨਾ ਜੀ। ਸੋ ਇੱਧਰ ਸ਼ਰਦਾਈ ਵੀ ਲੱਗੀ ਹੋਈ ਹੈ ਨਿਹੰਗ ਸਿੰਘਾਂ ਵੱਲੋਂ, ਸ਼ਰਦਾਈ ਵੀ ਛਕ ਸਕਦੇ ਜੇ। ਸੋ ਸ਼ਰਦਾਈ ਛਕਣ ਤੋਂ ਬਾਅਦ ਇੱਧਰ ਵੇਖੋ ਜੀ, ਇਹ ਜੋ ਸਮਾਧ ਹੈ ਇਹ ਬਾਬਾ ਜੋਗੀ ਪੀਰ ਜੀ ਦੀ ਹੈ, ਯਾਦ ਦੇ ਵਿੱਚ ਬਣਾਈ ਜਾਂਦੀ ਆ। ਔਰ ਨਾਲ ਹੀ ਗੁਰੂ ਘਰ ਵੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਇੱਥੇ ਪ੍ਰਕਾਸ਼ ਵੀ ਹਨ। ਸੰਗਤਾਂ ਇੱਥੇ ਬਹੁਤ ਹੀ ਸ਼ਰਧਾ ਦੇ ਭਾਵਨਾ ਦੇ ਨਾਲ ਸੇਵਾ ਕਰਨ ਤੇ ਮੇਲਾ ਵੇਖਣ ਆਉਂਦੀਆਂ ਨੇ, ਗੁਰੂ ਸਾਹਿਬ ਜੀ ਦੇ ਨਤਮਸਤਕ ਹੋਣ ਲਈ ਆਉਂਦੀਆਂ ਨੇ। ਸੋ ਇੱਧਰ ਸਾਹਮਣੇ ਆ ਲੰਗਰ ਦਾ ਪ੍ਰੋਗਰਾਮ ਹੈ, ਜੋ ਇੱਧਰ ਲੰਗਰ ਛਕਾਇਆ ਜਾ ਰਿਹਾ ਹੈ ਸੰਗਤ ਵੱਲੋਂ, ਪਿੰਡ ਵਾਸੀਆਂ ਵੱਲੋਂ, ਕਮੇਟੀ ਵੱਲੋਂ। ਸੰਗਤਾਂ ਬੜੇ ਪਿਆਰ ਦੇ ਨਾਲ ਅੰਦਰ ਬੈਠ ਕੇ ਲੰਗਰ ਛਕ ਰਹੀਆਂ ਨੇ। ਸੋ ਕਿੱਥੋਂ ਕਿੱਥੋਂ ਵੇਖ ਰਹੇ ਹੋ ਜੀ ਇਹ ਵੀਡੀਓ? Jamalpur ਦਾ ਮੇਲਾ, ਜ਼ਿਲ੍ਹਾ Amritsar. ਸੋ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਕਿੱਥੋਂ ਕਿੱਥੋਂ ਆਪ ਜੀ ਦੇਖ ਰਹੇ ਹੋ। ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤਾਂ ਜੋ ਤੁਹਾਨੂੰ ਹਰ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਸੰਗਤਾਂ ਬੜੇ ਪਿਆਰ ਨਾਲ ਮੇ- ਲੰਗਰ ਛਕ ਰਹੀਆਂ ਨੇ। ਔਰ ਬਾਹਰਲੀ ਸਾਈਡ ਵੀ ਦੇਖਦੇ ਹਾਂ ਜੋ ਬੱਚਿਆਂ ਦੇ ਲਈ ਪੰਘੂੜੇ ਵਗੈਰਾ ਝੂਟੇ ਝੂਲਣ ਲਈ, ਔਰ ਕੁਝ ਦੁਕਾਨਾਂ ਵੀ ਲੱਗੀਆਂ। ਬੱਚੇ ਵੇਖੋ ਕਿੱਦਾਂ ਛਾਲਾਂ ਮਾਰ ਰਹੇ ਨੇ। ਔਰ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਹੀ ਸਾਰਾ ਕੁਝ ਮੇਲੇ ਦਾ ਵਿਊ ਹੈ। ਆ ਵੇਖੋ ਵੀਰ ਹੋਣਾ ਦੁਕਾਨਾਂ ਲਾਈਆਂ ਨੇ, ਉਧਰ ਬੱਚੇ ਵੀ ਡੇ ਨੇ ਨੱਚਣ ਭੁੜਕਣ।
ਸੋ ਕਿਸ ਤਰ੍ਹਾਂ ਦੀ ਲੱਗ ਰਹੀ ਹੈ ਜੀ ਇਹ ਵੀਡੀਓ? ਸੋ ਸਾਡੇ ਏਰੀਏ ਦੇ ਜਿੰਨੇ ਵੀ ਮੇਲੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਮੈਨੂੰ ਕਰ ਲਓ ਫੋਲੋ। ਸਾਹਮਣੇ ਵੀਰ ਹਲਵਾਈ ਜਲੇਬੀਆਂ ਦੇ ਵੱਟ ਕੱਢੀ ਜਾਂਦਾ। ਸੋ ਇੱਧਰ ਯਾਰ ਮਿੱਤਰ ਮੇਲਾ ਵੇਂਹਦੇ ਹੋਏ। ਸੋ ਅੱਗੇ ਲੈ ਚੱਲਦੇ ਹਾਂ ਜਿੱਧਰ ਬਾਗੀ ਅਤੇ ਸੋਨੂ ਸੀਤੋ ਵਾਲੇ ਦੀ ਸਟੇਜ ਲੱਗੀ ਹੈ। ਸੋ ਇਸ ਸਾਈਡ ਸਟੇਜ ਹੈ। ਮਾਣੋ ਆਨੰਦ ਜੀ ਆਪ ਜੀ।
ਦੂਰੋਂ ਸ਼ਹਿਰ ਤੋਂ ਆਉਂਦਾ ਨੀ, ਨਾ ਖਾਣ ਵਿੱਚ ਵੀ ਆਉਣਾ ਨੀ, ਦੂਰੋਂ ਸ਼ਹਿਰ ਤੋਂ ਆਉਂਦਾ। ਦਿਲ ਮੇਰਾ ਏ ਚਾਹੁੰਦਾ ਹੁਣ ਖੱਟੀਆਂ ਮਿੱਠੀਆਂ ਚੀਜ਼ਾਂ ਖਾਣ ਨੂੰ, ਦਿਲ ਮੇਰਾ ਏ ਚਾਹੁੰਦਾ।
ਦਾਰੂ ਖਾਇਆ ਕਰੇ, ਬਹੁਤਾ ਨਾ ਜੀ ਲਲਚਾਇਆ ਕਰ। ਨਾ ਚੀਜ਼ ਬਜ਼ਾਰੂ ਖਾਇਆ ਕਰ, ਬਹੁਤਾ ਨਾ ਜੀ ਲਲਚਾਇਆ ਕਰ। ਕਿਉਂ ਗੁੱਸੇ।